ਵਾਰੀ ਵਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦਾ ਕੱਛੂ। ਹਾਏ ਮੇਰੇ ਜੱਸੂ, ਹਾਏ ਮੇਰੇ ਜੱਸੂ, ਹਾਏ ਲੈ ਜੱਸੂ ਓਏ।
ਇਨਫਲੂਐਂਸਰ ਯੂਟਿਊਬਰ ਚੁੰਮੇ ਵਾਲੀ ਭਾਬੀ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਈ ਹੈ। ਰਣਜੀਤ ਕੌਰ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਮਸੀਹ ਧਰਮ ਬਾਰੇ ਬੋਲੀ ਪਾ ਦਿੱਤੀ ਗਈ। ਬੋਲੀ ਤੁਸੀਂ ਸੁਣੀ ਹੋਣੀ ਹੈ, ਗਲਤ ਟਿੱਪਣੀ ਮਸੀਹ ਭਾਈਚਾਰੇ ਬਾਰੇ ਕੀਤੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ ਦੀ ਲਹਿਰ ਹੈ। ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਵੱਲੋਂ, ਉਸ ਦੇ ਵਾਈਸ ਪ੍ਰਧਾਨ ਦੇ ਵੱਲੋਂ ਆ ਜਿਹੜਾ ਕਿ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਭਾਬੀ ਰਣਜੀਤ ਕੌਰ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਰਾਜ ਸਿੱਧੂ ਆ ਔਰ ਮੈਂ ਗਲੋਬਲ ਐਕਸ਼ਨ ਕਮੇਟੀ ਦਾ ਪੰਜਾਬ ਦਾ ਵਾਈਸ ਪ੍ਰਧਾਨ ਹਾਂ। ਔਰ ਅੱਜ ਅਸੀਂ ਸੀਪੀ ਸਾਹਿਬ ਦੇ ਦਫ਼ਤਰ ਆਏ ਸੀ ਕਿ ਇੱਕ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਰਣਜੀਤ ਕੌਰ ਦੇ ਨਾਮ ਦੀ, ਜਿਹਨੂੰ ਭਾਬੀ ਚੁੰਮੇ ਵਾਲੀ ਦੇ ਨਾਮ ਤੋਂ ਜਾਣਦੇ ਨੇ ਲੋਕ, ਉਹਨੇ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਅ, ਟਿੱਪਣੀ ਕੀਤੀ ਆ, ਮਜ਼ਾਕ ਉਡਾਇਆ ਆ ਔਰ ਉਹਦੇ ਖਿਲਾਫ ਅਸੀਂ ਅੱਜ ਦਰਖਾਸਤ ਦੇਣ ਆਏ ਆ ਕਮਿਸ਼ਨਰ ਸਾਹਿਬ ਦੇ। ਔਰ ਸਾਡੇ ਨਾਲ ਸਾਰੇ ਪਾਸਟਰ ਸਾਹਿਬਾਨ, ਸਾਡੇ ਕ੍ਰਿਸਚਨ ਭਾਈਚਾਰੇ ਦੇ ਸਾਰੇ ਲੋਕ ਜਿਹੜੇ ਆਏ ਆ, ਗਲੋਬਲ ਐਕਸ਼ਨ ਕਮੇਟੀ ਦੀ ਪੂਰੀ ਟੀਮ ਆਈ ਆ। ਔਰ ਕਮਿਸ਼ਨਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਦੇਖੋ ਕਿ ਆਏ ਦਿਨ ਇਹ ਲੋਕ ਛੋਟੇ ਜਿਹੇ ਇੱਕ ਵੀਵਰ ਲੈਣ ਦੇ ਮਾਰੇ ਇੱਕ ਸਾਡੇ ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਉੱਤੇ ਟਿੱਪਣੀਆਂ ਕਰਦੇ ਨੇ। ਅਸੀਂ ਚਾਹੁੰਦੇ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹ ਦੁਬਾਰਾ ਜਿਹੜੀ ਇਹ ਚੁੰਮੇ ਵਾਲੀ ਭਾਬੀ ਆ, ਦੁਬਾਰਾ ਇਹੋ ਜਿਹੀ ਕਦੇ ਹਰਕਤ ਨਾ ਕਰ ਪਾਏ। ਔਰ ਦੂਜਾ, ਅਸੀਂ ਜਿੰਨੇ ਵੀ ਕ੍ਰਿਸਚਨ ਭਾਈਚਾਰਾ ਇੱਥੇ ਆਇਆ ਅੱਜ, ਇਹ ਸਾਰੇ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਜਿਹੜੀ ਇਹ ਭਾਬੀ ਚੁੰਮੇ ਵਾਲੀ ਹੈ ਤੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਰਿਆਂ ਨੂੰ ਜੈ ਮਸੀਹ ਦੀ।
ਜੈ ਮਸੀਹ ਦੀ। ਮੈਂ ਪਾਸਟਰ ਪ੍ਰੀਤੀ ਜੇਮਸ, Ludhiana ਤੋਂ ਮਹਿਲਾ ਵਿੰਗ ਦੀ ਪ੍ਰਧਾਨ। ਜਿਸ ਤਰ੍ਹਾਂ ਤੁਸੀਂ ਦੇਖਿਆ, ਰਾਜ ਸਿੱਧੂ ਜੀ ਨੇ ਦੱਸਿਆ ਕਿ ਹਾਂ ਵੀ ਅਸੀਂ ਸਾਰੇ ਅੱਜ ਕਮਿਸ਼ਨਰ ਸਾਹਿਬ ਜੀ ਦੇ ਕੋਲ ਆਏ ਸੀਗੇ। ਲੁਧਿਆਣੇ ਤੋਂ ਇੱਕ ਚੁੰਮੇ ਵਾਲੀ ਭਾਬੀ, ਉਹਨੇ ਰਣਜੀਤ ਕੌਰ ਨੇ ਇੱਕ ਏਦਾਂ ਦੀ ਟਿੱਪਣੀ ਕੀਤੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਂ ਦੇ ਉੱਤੇ ਕਿ ਬਹੁਤ ਅਪਸ਼ਬਦ ਉਹਨੇ ਬੋਲੇ ਆ। ਕਹਿੰਦੀ ਮੈਨੂੰ ਨਹੀਂ ਪਤਾ ਅੱਜ ਜੁੰਮਾ ਵਾ ਜਾਂ ਫਰਾਈ ਵੀਰਵਾਰ ਆ ਜਾਂ ਜੁੰਮਾ ਵਾ, ਤੇ ਆਹ ਚੱਕ ਚੁੰਮਾ। ਯੀਸ਼ੂ ਦਾ ਨਾਮ ਲੈ ਕੇ, ਜਿੱਦਾਂ ਅਸੀਂ ਜਾਣਦੇ ਪ੍ਰਭੂ ਯੀਸ਼ੂ ਸਾਡੇ ਮੁਕਤੀਦਾਤਾ ਪੂਰੀ ਮਾਨਵ ਜਾਤੀ ਦੇ ਲਈ ਆਏ, ਤੇ ਉਹਨੇ ਕਿੰਨੇ ਅਪਸ਼ਬਦ ਪ੍ਰਭੂ ਯੀਸ਼ੂ ਮਸੀਹ ਜੀ ਦੇ ਖਿਲਾਫ ਬੋਲੇ ਆ। ਤੇ ਇਸ ਗੱਲ ਦੇ ਲਈ ਅੱਜ ਅਸੀਂ ਸਾਰਾ ਮਸੀਹ ਭਾਈਚਾਰਾ ਲੁਧਿਆਣੇ ਦੇ ਵਿੱਚ ਅਸੀਂ ਇਕੱਠੇ ਹੋਏ ਆ। ਅਸੀਂ ਕਮਿਸ਼ਨਰ ਸਾਹਿਬ ਜੀ ਨੂੰ ਉਹਦੇ ਖਿਲਾਫ ਕੰਪਲੇਂਟ ਦਿੱਤੀ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇ। ਜੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ ਤਾਂ ਅਸੀਂ ਸਾਰੇ ਪੂਰੀ ਗਲੋਬਲ ਐਕਸ਼ਨ ਕਮੇਟੀ ਟੀਮ ਉਹ ਲੇਡੀ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਸਾਡੇ ਪਰਮੇਸ਼ਰ ਦੇ ਵਿਰੁੱਧ ਜੋ ਉਹਨੇ ਬੋਲਿਆ ਵਾ ਆਪਣੇ ਫੋਲੋਅਰਸ ਵਧਾਉਣ ਦੇ ਲਈ। ਅਸੀਂ ਜਾਣਦੇ ਹਾਂ ਕਿ ਉਹ ਫੋਲੋਅਰਸ ਵਧਾਉਣ ਦੇ ਲਈ ਉਹਨੇ ਏਡੀ ਵੱਡੀ ਗੱਲ ਕਹੀ ਆ ਜੋ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਸਾਰਿਆਂ ਨੂੰ ਜੈ ਮਸੀਹ ਦੀ।
ਅੱਜ ਅਸੀਂ ਇੱਥੇ ਸੀਪੀ ਆਫਿਸ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ। ਸਾਡੀ ਸਾਰੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ Ludhiana ਦੀ, ਅਸੀਂ ਇਸ ਗੱਲ ਦੀ ਮੰਗ ਰੱਖਦੇ ਹਾਂ, ਇਹ ਜਿਹੜੀ ਇੱਕ ਭੈਣ ਹੈ ਜਿਸ ਦਾ ਨਾਮ ਰਣਜੀਤ ਕੌਰ ਹੈ ਨਾ, ਜ- ਮਸ਼ਹੂਰ ਹੈ ਚੁੰਮੇ ਵਾਲੀ ਭਾਬੀ ਦੇ ਨਾਮ ਕਰਕੇ, ਜਿਸ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਓਛੀ ਹਰਕਤ ਕੀਤੀ, ਜਿਹਦੇ ਕਰਕੇ ਮਸੀਹ ਸਮਾਜ ਦੇ ਵਿੱਚ ਇਸ ਸਮੇਂ ਰੋਸ ਹੈਗਾ।